ਅੱਜ ਪੂਰੇ ਭਾਰਤ ਵਰਸ਼ ਤੇ ਵਿਦੇਸ਼ਾਂ ਦੇ ਵਿੱਚ ਵੀ ਦੁਸਹਿਰਾ ਮਨਾਇਆ ਜਾ ਰਿਹਾ ਹੈ ਔਰ ਇਸ ਦੇ ਵਿੱਚ ਇਹ ਸਮਝਿਆ ਜਾਂਦਾ ਹੈ ਕਿ ਬੁਰਾਈ ਨੂੰ ਖਤਮ ਕਰਨ ਲਈ ਰਾਵਣ ਦਾ ਪੁਤਲਾ ਜਲਾਇਆ ਜਾਂਦਾ ਹੈ ਔਰ ਇਹਦੇ ਉੱਤੇ ਜਲਾਉਣ ਤੋਂ ਬਾਅਦ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ ਕਿ ਬੁਰਾਈ ਖਤਮ ਹੋ ਗਈ। ਹੁਣ ਰਾਵਣ ਜੀ ਹੋਏ ਨੇ ਤ੍ਰੇਤਾ 'ਚ, ਤ੍ਰੇਤਾ ਯੁੱਗ 'ਚ। ਕੀ ਉਹਨਾਂ ਕੀਤਾ? ਉਹਨਾਂ ਨੇ ਮਾਤਾ ਸੀਤਾ ਨੂੰ ਹਰਨ ਕੀਤਾ ਔਰ ਲੰਕਾ ਲੈ ਗਏ। ਰਾਮ ਜੀ ਨੇ ਸੈਨਾ ਲੈ ਕੇ ਤੇ ਮਾਤਾ ਜੀ ਨੂੰ ਛਡਾਉਣ ਲਈ ਲੰਕਾ ਤੇ ਚੜ੍ਹਾਈ ਕੀਤੀ। ਹੁਣ ਜਿਸ ਰਾਵਣ ਤੇ ਕੀਤਾ ਜਾ ਰਿਹਾ ਹੈ, ਉਹ ਰਾਵਣ ਕੌਣ ਸੀਗਾ? ਚਾਰ ਵੇਦਾਂ ਦਾ ਗਿਆਤਾ। ਦੈਸਰ ਕਿਉਂ ਕਹਿੰਦੇ? ਦਹਿ ਦਿਸ਼ਾ ਦੇ ਵਿੱਚ ਵੀ ਉਹਦੀ ਸਾਰੀ ਜਾਣਕਾਰੀ ਸੀ। ਅੰਦਰ ਦੀ, ਜਾਣੀ ਕਿ ਦਸਵੇਂ ਦਵਾਰ ਦੇ ਉੱਤੇ ਅੰਦਰ ਦੀ ਜਿਹੜੀ ਜਾਣਕਾਰੀ ਦਾ ਵੀ ਉਹ ਮਾਹਰ ਸੀ। ਯਾਨੀ ਕਿ ਨੌ ਦਰਵਾਜ਼ੇ ਜਿਹੜੇ ਸਾਡੇ ਨੇ ਸਰੀਰ ਦੇ, ਦਸਵੇਂ ਦਵਾਰ ਤੇ ਵੀ ਉਸ ਨੇ ਪਰਮਾਤਮਾ ਦੀ ਭਗਤੀ ਕਰਕੇ ਪਿਆਰ ਕੀਤਾ ਸੀ। ਹੁਣ ਸਵਾਲ ਹੈ ਕਿ ਇਸ ਜੰਗ ਦੇ ਵਿੱਚ ਅੱਜ ਅਸੀਂ ਕਲਯੁੱਗ ਦੇ ਵਿੱਚ ਤ੍ਰੇਤਾ ਦੀਆਂ ਕਹਾਣੀਆਂ ਸਮਝ ਨਹੀਂ ਆ ਰਹੀਆਂ। ਉੱਥੇ ਤੇ ਕੋਈ ਵੀ ਮੇਰਾ ਖਿਆਲ ਕਿ ਪੁਤਲੇ ਜਲਾਉਣ ਦੀ ਪ੍ਰਥਾ ਨਹੀਂ ਲੱਗ ਰਹੀ। ਤੇ ਆਖਰੀ ਯੁੱਗ ਜਿਹੜਾ ਖਤਮ ਕਰਨ ਲਈ ਰਾਮ ਜੀ ਅਵਤਾਰ ਆਏ ਔਰ ਇਹ ਵੀਹਵੇਂ ਅਵਤਾਰ ਸਨ ਤ੍ਰੇਤਾ ਯੁੱਗ ਦੇ ਵਿੱਚ। ਪਰਸਰਾਮ ਜੀ ਤ੍ਰੇਤਾ ਯੁੱਗ ਦੇ ਪਹਿਲੇ ਅਵਤਾਰ ਸਨ, ਇਹ ਦੂਸਰੇ ਸਨ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਵੇਖਣਾ ਕੀ ਹੈ, ਭਗਤ ਦਾ ਕੀ ਰੋਲ ਹੈ ਇਹਦੇ 'ਚ। ਵਿਭੀਸ਼ਣ ਜੀ ਜਿਹੜੇ ਉਹਦੇ ਭਰਾ, ਉਹ ਭਗਤ ਨੇ, ਉਹਨਾਂ ਦਾ ਕੀ ਰੋਲ ਹੈ? ਉਹਦੇ ਘਰ ਦਾ ਭੇਤੀ ਲੰਕਾ ਢਾਏ। ਹੁਣ ਇਹ ਗੱਲ ਨੂੰ ਜੇ ਇਹਦੇ ਨਾਲ ਟਕਾਈਏ, ਇਹ ਗੱਲ ਬੜੀ ਡੂੰਘੀ ਆ। ਵਿਭੀਸ਼ਣ ਜੀ ਨੇ ਭਗਤ ਸਨ ਰਾਮ ਜੀ ਦੇ, ਤੇ ਉਹ ਬੁਰਾਈ ਨੂੰ ਜੋ ਉਹਨਾਂ ਕੀਤਾ, ਉਸ ਬੁਰਾਈ ਦਾ ਸਾਥ ਨਹੀਂ ਉਹਨਾਂ ਦਿੱਤਾ ਹੈਗਾ। ਭੇਤੀ ਨਹੀਂ ਨਿਰਾ ਹੋਇਆ, ਉਹਨੇ ਬੁਰਾਈ ਦਾ ਸਾਥ ਨਹੀਂ ਦਿੱਤਾ ਵਿਭੀਸ਼ਣ ਜੀ। ਅੱਜ ਵੀ ਸਾਡੀ ਦੁਨੀਆ ਦੇ ਅੰਦਰ ਅੱਜ ਦਾ ਹਾਲਾਤ ਵੇਖੋ, ਕੀ ਕੋਈ ਵਿਭੀਸ਼ਣ ਬਣ ਸਕਦਾ ਹੈ ਕਿ ਉਸ ਦੇ ਸਾਹਮਣੇ ਕੋਈ ਵੀ ਇਨਸਾਨ ਉਹ ਗਲਤ ਕੰਮ ਕਰ ਰਿਹਾ ਹੈ ਤੇ ਕੀ ਉਹ ਸੱਚਾਈ ਨਾਲ ਖੜ੍ਹ ਸਕਦਾ ਹੈ?
ਅੱਜ ਦੇ ਯੁੱਗ 'ਚ ਨਹੀਂ ਹੈ। ਇਹ ਵਿਭੀਸ਼ਣ ਆ ਜਿਹੜਾ ਰਾਮ ਜੀ ਨੇ ਖੜਿਆ ਔਰ ਉਹਦਾ ਦੌਰ ਵੀ ਦੱਸਿਆ, ਕਿਉਂਕਿ ਉਸ ਨੂੰ ਬੁਰਾਈ ਨੂੰ ਬੁਰਾਈ ਮੰਨਿਆ। ਸਾਡੇ ਸਰੀਰ ਦੇ ਅੰਦਰ ਦੋਵੇਂ ਚੀਜ਼ਾਂ ਚੱਲਦੀਆਂ, ਬੁਰਾਈ ਵੀ ਚੰਗਾਈ ਵੀ, ਸੱਚ ਸੱਤ ਤੇ ਝੂਠ ਵੀ। ਪਰਮਾਤਮਾ ਦੀ ਹਰ ਬਾਣੀ ਕਹਿੰਦੀ ਜਦੋਂ ਸੱਚ ਤੇ ਝੂਠ ਜਿਹੜੇ ਰਲ ਜਾਂਦੇ ਨੇ, ਉਦੋਂ ਫਿਰ ਇਨਸਾਨ ਜਿਹੜੇ ਨੇ ਝਗੜੇ ਹੁੰਦੇ ਨੇ, ਲੜਾਈ ਹੁੰਦੀ ਹੈ। ਜੇ ਸੱਚ ਦੇ ਆਧਾਰ 'ਤੇ ਤੇ ਉਹ ਠੰਡਾ ਰਹਿੰਦਾ, ਸੱਤ ਹੁੰਦਾ, ਸੰਤੋਖ ਹੁੰਦਾ, ਧੀਰਜ ਹੁੰਦਾ। ਲੇਕਿਨ ਇਹਦਾ ਭਾਵ ਇਹ ਹੋਇਆ, ਤ੍ਰੇਤਾ ਯੁੱਗ ਇਹ ਕਹਿੰਦਾ ਹੈ ਕਿ ਜੇ ਕਿੰਨਾ ਵੀ ਗਿਆਨੀ ਹੋਵੇ, ਜੇ ਉਹਦੇ 'ਚ ਹੰਕਾਰ ਆ ਗਿਆ, ਕਿੰਨੇ ਵੀ ਬਾਣੀਆਂ ਦਾ ਰਚੇਤਾ ਹੋਵੇ, ਹੰਕਾਰ ਆ ਗਿਆ ਜਾਂ ਉਸਦੇ ਔਰਤ ਦੇ ਉੱਤੇ ਬੇਪਤੀ ਕੀਤੀ ਜਾਂ ਉਹਦੇ ਉੱਤੇ ਅੱਤਿਆਚਾਰ ਕੀਤੇ, ਬਜ਼ੁਰਗਾਂ 'ਤੇ ਕੀਤੇ, ਬੱਚਿਆਂ 'ਤੇ ਕੀਤੇ, ਅਤੇ ਧਰਮ ਜਿਹੜਾ ਹੈ ਉਹ ਸਾਥ ਨਹੀਂ ਦਿੰਦਾ, ਉਹ ਕਿਸੇ ਨਾ ਕਿਸੇ ਨੂੰ ਪੈਦਾ ਕਰ ਦਿੰਦਾ ਹੈ। ਇਹ ਰਾਮ ਅਤੇ ਰਾਵਣ ਦੀ ਕਹਾਣੀ ਜਿਹੜੀ ਹੈ, ਇਹ ਸੱਚਖੰਡ ਦੇ ਮਾਲਕ ਨੇ ਇੱਕ ਯੁੱਗ ਪਲਟਣ ਲਈ ਵੀ ਕੀਤੀ ਹੈ। ਅੱਜ ਅਸੀਂ ਪੁਤਲੇ ਜਲਾ ਰਹੇ ਹਾਂ ਹਿੰਦੁਸਤਾਨ ਦੇ ਵਿੱਚ, ਕੁਛ ਐਸੇ ਵੀ ਦੇਸ਼ ਹਿੰਦੁਸਤਾਨ ਦੇ ਵਿੱਚ ਵੀ ਅਤੇ ਦੂਸਰੇ ਵੀ, ਉਹ ਪੁਤਲੇ ਨਹੀਂ ਜਲਾਉਂਦੇ। ਉਹ ਆਣ ਕੇ ਇਹਨਾਂ ਦਿਨ ਨੂੰ ਬੜੇ ਅੱਛੇ ਤਰੀਕੇ ਨਾਲ ਸਮਝਦੇ ਹਨ ਕਿ ਰਾਵਣ ਜੀ ਵੀ ਬੁੱਧੀਮਾਨ ਸਨ, ਅਕਲਮੰਦ ਸਨ, ਗਿਆਤਾ ਸਨ ਅਤੇ ਰਾਮ ਜੀ ਨੂੰ ਅਵਤਾਰ ਤੌਰ 'ਤੇ ਵੀ ਮੰਨਦੇ ਨੇ। ਉਹ ਦੋਵਾਂ ਦੀ ਪੂਜਾ ਕਰਦੇ, ਲੰਕਾ ਵਾਲੇ ਵੀ ਦਕਸ਼ਣ ਦੇ ਵਿੱਚ ਵੇਖ ਲਓ ਵੀ ਕਰਦੇ ਨੇ। ਲੇਕਿਨ ਨਤੀਜਾ ਹੈ ਕਿ ਇੰਨੇ ਸਾਲਾਂ ਤੋਂ ਅਸੀਂ ਅੰਦਰ ਦਾ ਰਾਵਣ ਅਜੇ ਤੱਕ ਨਹੀਂ ਫੈਸਲਾ ਲਿਆ ਕਿ ਉਹਨੂੰ ਉਹ ਵੀ ਖਤਮ ਕਰਨਾ। ਅੰਦਰ ਦਾ ਰਾਮ ਜੋ ਪਰਮਾਤਮਾ ਹੈ, ਜੋ ਨੂਰ ਰੂਪ ਹੈ, ਪ੍ਰਕਾਸ਼ ਰੂਪ ਹੈ, ਜੋ ਸਮੇਂ-ਸਮੇਂ 'ਤੇ ਆਪਣਾ ਖੇਲ ਕਰਨ ਲਈ ਸੰਸਾਰ ਦੇ ਵਿੱਚ ਰੂਪ ਧਾਰਦਾ ਹੈ। ਕਦੀ ਜੋਤ ਸਰੂਪ, ਕਦੀ ਦੇਹਧਾਰ, ਕਦੀ ਉਹ ਆਪੇ ਜੋਤ ਆਪੇ ਬੰਦਾ ਬਣ ਜਾਂਦਾ ਹੈ। ਕਿੱਦਾਂ ਉਹਦੇ ਵਿੱਚ ਆਪਣੀ ਜੋਤ ਟਿਕਾ ਕੇ ਗੱਲ ਕਰਦਾ ਹੈ, ਸ਼ਬਦ ਰਾਹੀਂ ਆਪਣਾ ਬਿਆਨ ਕਰਦਾ ਹੈ। ਕੀ ਅਸੀਂ ਅੱਜ ਵੀ ਉਸ ਪਰਮਾਤਮਾ ਨਾਲ ਖਲੋਣਾ ਚਾਹੁੰਦੇ ਹਾਂ ਜਿੱਦਾਂ ਵਿਭੀਸ਼ਣ ਨੇ ਇਹ ਕੀਤਾ? ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਹੋਏ। ਇਹ ਗੱਲ ਸੰਸਾਰੀਆਂ ਦੇ ਨਾਲ ਕਦੀ ਭਗਤ ਦੀ ਜੋੜ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ ਨੇ, ਫਰਮਾਉਂਦੇ ਨੇ ਇਹ ਗੱਲ। ਗੁਰੂ ਨਾਨਕ ਪਾਤਸ਼ਾਹ ਜੀ ਵੀ ਕਹਿ ਗਏ ਸੀਗੇ, ਜਦੋਂ ਧਰਮ ਸ਼ਰਮ ਛੁਪ ਜਾਏਗਾ, ਸੱਤ ਸੌ ਬਾਈ ਤੇਈ ਅੰਗ ਤੇ ਗੁਰੂ ਗ੍ਰੰਥ ਸਾਹਿਬ ਦੇ, ਤੇ ਉਦੋਂ ਕੂੜ ਪ੍ਰਧਾਨ ਹੋ ਜਾਏਗਾ। ਹੁਣ ਤੇ ਇਕੱਲਾ ਬਾਬਰ ਹੀ ਜੋਰੀ ਦਾਨ ਮੰਗਦਾ, ਉਹ ਸਾਰੇ ਇਸੇ ਤਰ੍ਹਾਂ ਦੇ ਹੋ ਜਾਣਗੇ। ਅੱਜ ਹੋ ਚੁੱਕਾ ਹੈ।
ਅੱਜ ਹੁਣ ਜਿਹੜਾ ਅਵਤਾਰ ਹੈ, ਮੌਕੇ ਦਾ ਅਵਤਾਰ ਹੈ, ਜਿਹੜਾ ਇਸ ਕੂੜ ਨੂੰ ਹੁਣ ਖਤਮ ਕਰਨ ਦਾ ਤਰੀਕਾ ਉਹਦਾ ਜਿਹੜਾ ਬਾਹਰ ਹੀ ਨਹੀਂ ਹੋਏਗਾ ਹਥਿਆਰਾਂ ਦਾ, ਕਿਉਂਕਿ ਗੜਬੜ ਦਿਮਾਗ ਦੇ ਅੰਦਰ ਹੈ, ਗੜਬੜ ਸੋਚ ਦੇ ਅੰਦਰ ਹੈ। ਸੱਤ ਨਾਲ ਜੋੜਨਾ, ਅਸੱਤ ਨਾਲ ਜੋੜਨਾ। ਅੱਜ ਦਾ ਜਿਹੜਾ ਜਿਹੜਾ ਜਲਾਇਆ ਜਾ ਰਿਹਾ, ਇਹ 'ਚ ਹੈ ਕਿ ਅਸੀਂ ਕਿਸ ਨੂੰ ਜਲਾਉਣਾ ਹੈ? ਕੂੜ ਨੂੰ, ਕ੍ਰੋਧ ਨੂੰ, ਹੰਕਾਰ ਨੂੰ ਤੇ ਈਰਖਾ ਨੂੰ। ਜਿਹੜੀਆਂ ਈਰਖਾਵਾਂ ਸਾਡੇ ਅੰਦਰ ਹਨ, ਇਹਨੂੰ ਤਬਦੀਲ ਕਰਨ ਦੀ ਲੋੜ ਹੈ। ਇਸ ਕਰਕੇ ਅੱਜ ਦੇ ਯੁੱਗ ਦਾ ਅਵਤਾਰ ਜਿਹੜਾ ਹੈ, ਨਿਹਕਲੰਕ ਨਰਾਇਣ ਨਰ ਕਲਕੀ ਅਵਤਾਰ ਦੀ ਗੱਲ, ਚੌਵੀ ਦੀ ਗੱਲ ਚੱਲਦੀ ਹੈ। ਚੌਵੀ ਕਿਉਂ ਹੈ? ਸਰਗੁਣ ਨਿਰਗੁਣ ਖੇਲ ਕਰੇਗਾ, ਚੌਥੇ ਘਰ ਤੇ ਖੇਲੇਗਾ, ਸ਼ਬਦ ਨਾਲ ਖੇਲ ਖੇਲੇਗਾ, ਕਿਉਂਕਿ ਹੁਣ ਸ਼ਬਦ ਨਾਲ ਤਬਦੀਲੀ ਹੋਣੀ ਹੈ। ਉਹਦਾ ਸਮਾਂ ਚਾਲੂ ਹੋ ਚੁੱਕਾ ਹੈ ਔਰ ਉਸਨੇ ਆਪਣੇ ਹੁਣ ਸਿੱਖ, ਹਿੰਦੂ, ਮੁਸਲਮਾਨ, ਪਾਰਸੀ, ਬੋਧੀ ਮੁਰੀਦ ਚੇਲੇ ਨਹੀਂ ਹੈ। ਸਿੰਘ ਸਿੰਘ ਦੀ ਉਤਪਤੀ ਹੋਈ ਅਕਾਲ ਪੁਰਖ ਦੇ ਹੁਕਮ ਨਾਲ ਹੋਈ, ਸਿੱਖ ਬਣੇ ਅਕਾਲ ਪੁਰਖ ਦੇ ਹੁਕਮ ਨਾਲ ਹੋਏ, ਚੇਲੇ ਬਣੇ, ਮੁਰੀਦ ਬਣੇ। ਲੇਕਿਨ ਹੁਣ ਉਹ ਕਰਨ ਕੀ ਜਾ ਰਿਹਾ? ਉਹ ਆਪਣੇ ਸ਼ਬਦ ਬਾਣ ਨਾਲ ਕੰਮ ਕਰ ਰਿਹਾ ਹੈ। ਸ਼ਬਦ ਹੀ ਉਹਦੀ ਢਾਲ ਹੈ, ਸ਼ਬਦ ਹੀ ਉਹਦਾ ਖੰਡਾ ਹੈ। ਗੁਰੂ ਸਾਹਿਬ ਵੀ ਕਹਿ ਗਏ ਸੀਗੇ, ਨਾ ਆਪ ਲੜੂ ਨਾ ਫੌਜ ਕੋ ਲੜਾਊਂ, ਸ਼ਬਦ ਮੇਰਾ ਢਾਲ, ਸ਼ਬਦ ਮੇਰਾ ਖੰਡਾ, ਮੇਰੇ ਦੋਵੇਂ ਚੀਜ਼ਾਂ ਨੇ। ਤੋ ਅੱਜ ਜੰਗ ਜਿਹੜੀ ਸ਼ਬਦ ਦੀ ਹੈ, ਅੱਜ ਜੰਗ ਹੈ ਇਨਸਾਨ ਦੇ ਬੰਨੇ ਧਰਮ ਛੁਪ ਜਾਣ ਦੀ ਹੈ, ਕੂੜ ਪ੍ਰਧਾਨ ਦੀ ਹੈ। ਅੱਜ ਜਿਹੜਾ ਕਿਤਨੇ ਰਾਵਣ ਸਾਡੇ ਸਰੀਰਾਂ ਦੇ ਅੰਦਰ ਕੰਮ ਕਰ ਰਹੇ ਹਨ, ਹੰਕਾਰ, ਕਾਮ, ਕ੍ਰੋਧ, ਲੋਭ, ਮੋਹ, ਇਹ ਸਾਰੇ ਸਾਡੇ ਕੋਲ ਜਿਹੜੇ ਵੱਧ ਚੁੱਕੇ ਹਨ। ਗੁੱਸਾ, ਈਰਖਾ, ਝਗੜਾ, ਬੇਈਮਾਨੀ। ਇਨਸਾਨ ਸਰਬ ਮਾਨਵ ਜਾਤੀ ਨੂੰ ਪਿਆਰ ਕਰਨ ਦੀ ਬਜਾਏ ਬਾਹਰੀ ਦਿਖਾਵਾ ਦੀ ਅੱਜ ਲੋੜ ਨਹੀਂ ਹੈ। ਅੱਜ ਲੋੜ ਹੈ ਅੰਦਰ ਦਾ ਪਿਆਰ ਕੀ ਹੈ, ਕਿ ਸਰਬ ਮਾਨਵ ਜਾਤੀ ਨੂੰ ਇੱਕੋ ਜਿਹਾ ਸਮਝਦੇ ਆ, ਪਰਮਾਤਮਾ ਦਾ ਰੂਪ ਸਮਝਦੇ ਆ ਕਿ ਇਹਦੇ 'ਚ ਵੀ ਰੱਬ ਹੈ। ਚਾਹੀਦਾ ਤੇ ਚੁਰਾਸੀ ਲੱਖ ਜੀਵਾਂ 'ਚ ਵੀ ਪਰਮਾਤਮਾ ਹੈ, ਲੇਕਿਨ ਜੇ ਮਾਨਸ ਦੀ ਜਾਤ ਹੈ, ਜੇ ਮਾਨਸ ਬਣੇ ਨੇ, ਤੇ ਸਰਬ ਮਾਨਵ ਜਾਤੀ ਦਾ ਪਿਆਰ ਹੋਣਾ ਜ਼ਰੂਰੀ ਹੈ। ਅਸੀਂ ਕਈ ਵਾਰੀ ਸਰਕਾਰਾਂ 'ਤੇ ਦੋਸ਼ ਦੇ ਦਿੰਦੇ ਹਾਂ, ਸਰਕਾਰਾਂ ਨੂੰ ਕਾਨੂੰਨ ਕਰਨਾ ਚਾਹੀਦਾ, ਬਲਾਤਕਾਰ ਹੋ ਰਹੇ ਨੇ, ਠੱਗੀ ਹੋ ਰਹੀ ਹੈ, ਚਾਰੀ ਜਿਹੜੀ ਆ ਇਹ ਕਿਸੇ ਨਾਲ ਧੱਕਾ ਹੋ ਰਿਹਾ, ਬੇਈਮਾਨੀ ਹੋ ਰਹੀ ਹੈ, ਇਹਦੇ ਲਈ ਕੋਰਟਾਂ ਭਰ ਚੁੱਕੀਆਂ ਨੇ, ਠੀਕ ਨਹੀਂ, ਬੰਦਿਆਂ ਦੇ ਰਿਸ਼ਤੇ ਖਤਮ ਹੋ ਰਹੇ ਨੇ। ਕਦੇ ਅਸੀਂ ਸੋਚਿਆ ਕਿ ਉਦੋਂ ਪਰਜਾ ਵੀ ਸੱਚ ਬੋਲਦੀ ਸੀ ਅਤੇ ਰਾਜਾ ਵੀ ਸੱਚ ਬੋਲਦਾ ਸੀ, ਫਿਰ ਵੀ ਅੱਤਿਆਚਾਰ ਹੁੰਦਾ ਸੀ। ਅੱਜ ਅਸੀਂ ਹਰ ਇੱਕ ਨੂੰ ਢੱਕਣ ਨੂੰ ਤਿਆਰ ਹਾਂ, ਵਿਦੇਸ਼ਾਂ 'ਚ ਨਹੀਂ ਕਰਦੇ। ਵਿਦੇਸ਼ਾਂ 'ਚ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜਾ ਭਾਵੇਂ ਉਹਦੀ ਮਾਂ ਦਾ ਪੁੱਤ ਕਿਉਂ ਨਾ ਹੋਵੇ, ਉਹ ਦੁਨੀਆ ਦੇ ਵਿੱਚ ਉਹਦੇ ਬਾਰੇ ਉਜਾਗਰ ਕਰਦੀ ਹੈ ਵੀ ਇਹ ਗਲਤ ਹੈ।
ਇਹ ਇਹ ਠੀਕ ਨਹੀਂ ਕੀਤਾ। ਉਹ ਦੁ- ਦੁਨੀਆ 'ਚ ਖੜਦੀ ਹੈ, ਉਹ ਸਾਥ ਦਿੰਦੀ ਹੈ ਸਰਕਾਰਾਂ ਦਾ, ਪੁਲਿਸ ਦਾ ਸਾਥ ਦਿੰਦੀ ਹੈ। ਇਹ ਪਿੱਛੇ ਜੇ ਤੁਹਾਨੂੰ ਪਤਾ, ਅੱਜ ਤੋਂ ਕਾਫੀ ਸਾਲ ਪਹਿਲਾਂ ਪਿੰਡਾਂ 'ਚ ਸਰਪੰਚੀ ਜਾਂ ਮੋਹਤਬਾਰੀ ਫੈਸਲਾ ਕਰ ਦਿੰਦੇ ਸੀ, ਥਾਣੇ ਤੱਕ ਨਹੀਂ ਸੀ ਜਾਣ ਦੀ ਲੋੜ ਪੈਂਦੀ। ਅਤੇ ਅੱਜ ਅਸੀਂ ਜਿਹੜਾ ਜੋ ਰੋ ਰੋਲ ਦਿਨੋਂ ਦਿਨ ਕਰ ਲਿਆ ਹੈ, ਸਾਡਾ ਤਬਦੀਲੀ ਹੋਣ ਜਾ ਰਹੀ ਹੈ। ਸੋ ਅੱਜ ਫੈਸਲਾ ਕਰਨਾ ਹੋਊਗਾ ਕਿ ਅਸੀਂ ਅੰਦਰ ਦਾ ਰਾਵਣ ਕਦੋਂ ਮਾਰਨਾ, ਅਤੇ ਜੇ ਨਹੀਂ ਮਰਦਾ ਤਾਂ ਅਕਾਲ ਪੁਰਖ ਨੂੰ ਯਾਦ ਕਰਨ ਦੀ ਲੋੜ ਹੈ ਕਿ ਮਿਹਰ ਕਰ ਸਾਡੇ 'ਤੇ, ਦਇਆ ਕਰ। ਸੋ ਇਸ ਕਰਕੇ ਜਿਹੜਾ ਆਤਮਾ ਪਰਮਾਤਮਾ ਦਾ ਰਿਸ਼ਤਾ ਹੈ, ਉਹ ਨਿਰਗੁਣ ਨਿਰੰਕਾਰ ਜੋ ਜੋ ਸਰੂਪ ਹੈ, ਜਿਸ ਦਾ ਇਸ਼ਟ ਸਾਰੇ ਹੀ ਸੰਸਾਰ 'ਤੇ ਹੈ, ਕਿਉਂਕਿ ਉਹ ਸਭ ਦੇ ਉੱਤੇ ਚਾਨਣ ਕਰਨ ਵਾਲਾ ਪ੍ਰਕਾਸ਼ ਕਰੂਗਾ ਅੰਦਰ ਤੇ ਹਨੇਰਾ ਖਤਮ ਹੋਏਗਾ। ਤੇ ਆਓ ਇਸ ਦੁਸਹਿਰੇ ਨੂੰ ਅੱਜ ਦੀ ਦਿਹਾੜੀ ਤੋਂ ਬਾਅਦ ਉਸ ਨਿਰੰਕਾਰ ਨੂੰ, ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਮੰਨੀਏ ਤੇ ਸਤਿਗੁਰੂ ਸ਼ਬਦ ਨੂੰ ਮੰਨ ਕੇ ਆਤਮਾ ਪਰਮਾਤਮਾ ਦਾ ਮੇਲ ਕਰੀਏ, ਸਰਵ ਮਾਨਵ ਜਾਤੀ ਨੂੰ ਪਿਆਰ ਕਰੀਏ। ਅੱਜ ਇਹ ਸਬਕ ਲੈਣ ਦੀ ਜ਼ਰੂਰਤ ਹੈ ਜੀ।